ਜਿੱਥੇ ਕਿਸਾਨ ਮੋਦੀ ਸਰਕਾਰ ਦੇ ਖਿਲਾਫ ਲੜਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਬੈਲ ਬੋਟਮ ਦਾ ਜਿਹੜਾ ਪਟਿਆਲਾ ਦੇ ਵਿੱਚ ਫਿਲਮ ਲੱਗੀ ਹੈ, ਉਸ ਦਾ ਵੀ ਵਿਰੋਧ ਸ਼ੁਰੂ ਹੋ ਗਿਆ, ਕਿਉਂਕਿ Akshay Kumar ਦੀ ਇਹ ਫਿਲਮ ਹੈ। ਕਿਸਾਨ ਵੀਰ ਜਿਹੜੇ ਹੈਗੇ ਨੇ ਨੌਜਵਾਨ, ਉਹਨਾਂ ਵੱਲੋਂ ਵਿਰੋਧ ਸ਼ੁਰੂ ਕਰ ਦਿੱਤਾ ਹੈ। ਫਿਲਮ ਨੂੰ ਬਾਈਕਾਟ ਵਾਸਤੇ ਇੱਥੇ ਕਿਹਾ ਜਾ ਰਿਹਾ ਕਿ ਜਿਹੜੇ ਲੋਕ ਇੱਥੇ ਫਿਲਮ ਦੇਖਣ ਆਏ ਨੇ, ਉਹਨਾਂ ਨੂੰ ਵੀ ਲਾਹਨਤਾਂ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਿਸਾਨ ਵੀਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਔਰ ਕਿਉਂ ਵਿਰੋਧ ਇਹਨਾਂ ਦਾ ਕੀਤਾ ਜਾ ਰਿਹਾ। ਕਿਸਾਨ ਵੀਰ ਸਾਡੇ ਨਾਲ ਮੌਜੂਦ ਨੇ, ਗੱਲਬਾਤ। ਸਰ, ਕਿਉਂ ਕੀਤਾ ਜਾ ਰਿਹਾ ਇਹਨਾਂ ਦਾ ਵਿਰੋਧ? ਜਿਹੜਾ Akshay Kumar ਦੀ ਫਿਲਮ ਦਾ ਅੱਜ ਪਹਿਲੀ ਵਾਰ ਲੱਗੀ ਹੈ ਤੇ ਇੱਥੇ ਵਿਰੋਧ ਸ਼ੁਰੂ ਹੋ ਗਿਆ।
ਬਾਈ ਜੀ, Akshay Kumar ਨੂੰ ਪੰਜਾਬੀਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਇਹਨੇ ਸਾਡੀ ਦਸਤਾਰ ਨੂੰ ਵਰਤਿਆ ਹਨਾ, ਲੱਖਾਂ ਖਰਬਾਂ ਕਰੋੜਾਂ ਰੁਪਈਆ ਇਹਨੇ ਸਾਡੇ ਪੰਜਾਬੀਆਂ ਦੇ ਨਾਂ ਤੇ ਇਹ ਬੰਦੇ ਨੇ ਬਣਾਇਆ। ਪਰ ਜਦੋਂ ਸਾਡੇ ਪੰਜਾਬੀ, ਸਾਡੇ ਬਜ਼ੁਰਗ, ਸਾਡੇ ਮਾਤਾਵਾਂ, ਸਾਡੇ ਨੌਜਵਾਨ ਵੀਰ ਦਿੱਲੀ ਬਾਰਡਰ ਦੇ ਉੱਤੇ, ਜਾਂ ਜਦੋਂ ਦਾ ਸਾਡਾ ਇਹ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਤਿੰਨ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ, ਇਹ ਬੰਦੇ ਨੇ ਹਰ ਜਗ੍ਹਾ ਤੇ ਸਾਡੀ ਵਿਰੋਧਤਾ ਕਰੀ ਹੈ। ਕਦੇ ਇਹਨਾਂ ਨੇ ਸਾਨੂੰ ਖਾਲਿਸਤਾਨੀ ਦੱਸਿਆ, ਕਦੇ ਅੱਤਵਾਦੀ ਦੱਸਿਆ, ਕਦੇ ਕੁਝ ਦੱਸਿਆ। ਸੋ ਅਸੀਂ ਪੰਜਾਬ ਦੇ ਵਿੱਚ ਜਾਂ ਸਾਡੇ ਪਟਿਆਲੇ ਸ਼ਹਿਰ ਦੇ ਵਿੱਚ ਇਹ ਬੰਦੇ ਦੀ ਜਿਹੜੀ ਫਿਲਮ ਹੈ ਨਹੀਂ ਲੱਗਣ ਦੇਵਾਂਗੇ। ਤੇ ਜਿਹੜੇ ਲੋਕ ਅੱਜ ਵੀ ਇਹ ਬੰਦੇ ਦੀ ਫਿਲਮ ਦੇਖ ਰਹੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੇ ਅਸੀਂ ਸਾਡੀ ਕਿਸਾਨ ਮਜ਼ਦੂਰ ਨੌਜਵਾਨ ਜਾਗਰਤੀ ਲਹਿਰ ਸ਼ੁਰੂ ਕੀਤੀ ਹੈ, ਜਿਹੜੀ ਕਿ ਪਾਰਟੀਬਾਜ਼ੀ ਤੋਂ ਉੱਪਰ ਹੈ, ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਲਈ ਹੈ। ਅਸੀਂ ਪਟਿਆਲੇ ਤੋਂ ਸ਼ੁਰੂ ਕਰਕੇ ਇਹ ਲਹਿਰ ਨੂੰ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ ਤੇ ਅਜਿਹੇ ਜਿਹੜੇ ਮੋਦੀ ਦੇ ਟੌਂਟ ਨੇ, ਸਾਡੇ ਵਿਰੋਧੀ ਨੇ, ਸਾਡੇ ਹੱਕ ਮਾਰਨਾ ਚਾਹੁੰਦੇ ਨੇ, ਇਹਨਾਂ ਦੀ ਵਿਰੋਧਤਾ ਕਰਾਂਗੇ।
ਭਾਈ, ਲਗਾਤਾਰ ਵਿਰੋਧ ਹੋ ਰਿਹਾ ਕਿਉਂਕਿ ਜਿਹੜੇ ਬਾਲੀਵੁੱਡ ਸਿਤਾਰੇ ਨੇ ਉਹ ਕੁਝ ਕੁ ਵਿੱਚ ਆਏ ਨੇ ਜਿਹੜੇ ਕਿਸਾਨਾਂ ਦੇ ਹੱਕ ਦੇ ਵਿੱਚ, ਕੁਝ ਜਿਹੜੇ ਹੈਗੇ ਨੇ ਉਹ ਵਿਰੋਧ ਨਹੀਂ ਕਰ ਰਹੇ। ਇਸ ਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਕਾਰਨ ਇਹਦਾ ਸਿੰਪਲ ਜਿਹਾ, ਜਿਹੜਾ ਇੱਕ ਨਾ ਹੁਣ ਗੌਰਮੈਂਟ ਚਲਾਉਂਦੀ ਆ ਪ੍ਰੋਪੋਗੰਡਾ, ਉਹਨੂੰ ਉਹ ਸਪੋਰਟ ਕਰਦੇ ਨੇ, ਹਰ ਪਾਸੇ ਸਪੋਰਟ ਕਰਦੇ ਨੇ ਕਿ ਉਹ ਸਹੀ ਆ, ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਗਲਤ ਸਾਬਿਤ ਕਰਿਆ ਜਾਂਦਾ। ਸਾਨੂੰ ਭੰਡਿਆ ਗਿਆ ਕਿ ਅਸੀਂ ਨਸ਼ੇੜੀ ਆ ਜਾਂ ਉਹ ਆ। ਅੱਜ ਇੱਥੇ ਕੈਮਰਾ ਘੁਮਾ ਕੇ ਦੇਖ ਲਓ, ਮੁੰਡਿਆਂ ਦੇ ਸਾਰਿਆਂ ਦੇ 16-16 ਇੰਚ ਤੋਂ ਉੱਤੇ ਡੋਲੇ ਨੇ, ਸਾਰੇ ਜਿੰਮ ਵਾਲੇ ਨੇ। ਅਸੀਂ ਜਿੰਮ ਲਾਉਣੇ ਆ ਤੇ ਅਸੀਂ ਜਦ ਸਾਨੂੰ ਪਤਾ ਲੱਗਿਆ ਵਿਰੋਧ, ਅਸੀਂ ਇਕੱਠੇ ਹੋਏ ਆ, ਦਫ਼ਤਰਾਂ ਦਾ ਕੰਮ ਨਿਬੇੜ ਕੇ ਫਿਰ ਅਸੀਂ ਉਰੇ ਆਏ ਆ, ਤਾਂ ਇਹਦਾ ਵਿਰੋਧ ਕਰ ਰਹੇ ਆ Akshay Kumar ਦਾ, ਤਾਂ ਕਰਕੇ।
ਕੰਗਨਾ ਰਣਾਵਤ ਵੀ ਬਿਆਨਬਾਜ਼ੀ ਗਲਤ ਬਾਰ-ਬਾਰ ਕਰਦੇ ਹੋਏ ਨਜ਼ਰ ਆਈ ਹੈ।
ਉਹਦੀ ਵੀ ਆਈ, ਉਹਦੀ ਫਿਲਮ ਆਊਗੀ ਫਿਰ ਤਾਂ ਲਾਹਨਤ ਆ ਜੇ ਉਹਦੀ ਫਿਲਮ ਲੱਗ ਗਈ ਜੇ ਪੰਜਾਬ 'ਚ, ਫਿਰ ਤਾਂ ਅਸੀਂ ਜਾਣੀ ਕਿ ਪੰਜਾਬ ਦੀ ਜਵਾਨੀ ਹੈ ਨਹੀਂ। ਜਿਹੜੀ ਉੜਦਾ ਪੰਜਾਬ ਬਣੀ ਆ ਫਿਰ ਸਹੀ ਆ ਜੇ ਉਹਦੀ ਫਿਲਮ ਪੰਜਾਬ 'ਚ ਜਾਂ ਹਰਿਆਣੇ ਜਾਂ ਯੂਪੀ 'ਚ ਲੱਗ ਗਈ।
Akshay Kumar ਦੀ ਫਿਲਮ ਦਾ ਵਿਰੋਧ ਕੀਤਾ ਜਾਏਗਾ ਜਾਂ ਹੋਰ ਵੀ ਕੋਈ ਜਿਹੜੇ ਬਾਲੀਵੁੱਡ ਸਿਤਾਰੇ ਨੇ ਉਹਨਾਂ ਦੀ ਫਿਲਮਾਂ ਦੇ? ਕਿਉਂਕਿ ਸੰਨੀ ਦਿਓਲ ਵੀ ਜਿਹੜਾ ਐਮਪੀ ਹੈ ਇੱਥੇ ਪੰਜਾਬ ਦਾ, ਉਹ ਵੀ ਨਹੀਂ, ਉਹ ਬੀਜੇਪੀ ਦਾ ਹੈ।
ਹਾਂ, ਸਨੀ ਦਿਓਲ ਦਾ ਹੁਣ ਪਿਛਲੇ ਟਾਈਮ 'ਚ ਦੇਖਿਆ ਹੋਣਾ ਧੱਕੇ ਵੱਜੇ ਨੇ ਉਹਨੂੰ ਵਧੀਆ ਗੁਰਦੁਆਰਾ ਸਾਹਿਬ। ਹੁਣ ਜਿਹੜਾ ਹੋਰ ਨੇ ਜਿਵੇਂ ਜੀਨ ਚੈਨਲ ਹੈ ਇਹਨਾਂ ਦਾ ਹਨਾ, ਆਹ ਕਾਫੀ ਪ੍ਰਮੋਟ ਕਰ ਰਿਹਾ ਆਪਣਾ ਪੰਜਾਬੀਆਂ ਨੂੰ ਮੂਹਰੇ ਰੱਖ ਕੇ, ਤੇ ਦੂਜੇ ਪਾਸੇ ਪੰਜਾਬੀਆਂ ਨੂੰ ਉਹ ਕਿਹਾ ਜਾਂਦਾ, ਭੰਡਿਆ ਜਾਂਦਾ ਕਿ ਆਹ ਖਾਲਿਸਤਾਨੀ ਨੇ, ਨਕਲੀ ਕਿਸਾਨ ਨੇ। ਜਿਹੜੇ ਜੀ ਨੂੰ ਸਪੋਰਟ ਕਰਦੇ ਨੇ, ਚਾਹੇ ਜੱਸੀ ਗਿੱਲ ਆ, ਚਾਹੇ ਐਮੀ ਵਿਰਕ ਆ, ਚਾਹੇ ਉਹਦੇ ਸ਼ੋਅ 'ਚ ਕੋਈ ਵੀ ਜਾਂਦਾ, ਚਾਹੇ ਸੋਨਮ ਬਾਜਵਾ ਨੇ ਸ਼ੋਅ ਕਰਿਆ ਸੀ, ਤੇ ਉਹਦਾ ਦਾ ਵੀ ਪੂਰਾ ਡਟ ਕੇ ਵਿਰੋਧ ਕਰਿਆ ਜਾਊਗਾ, ਉਹਨਾਂ ਦੀ ਫਿਲਮਾਂ ਦਾ ਵੀ ਬਾਈਕਾਟ ਕਰਿਆ ਜਾਊਗਾ। ਤੇ ਜਿੱਥੇ ਸਾਨੂੰ ਲੋੜ ਪਈ, ਜੇ ਫਿਲਮ ਥੀਏਟਰ 'ਚ ਲੱਗੀ ਹੋਈ, ਚਾਹੇ ਥੀਏਟਰ ਵਾਲੇ ਨੂੰ ਕਹਿਣਾ ਪਵੇ, ਚਾਹੇ ਇੱਥੇ ਖੜਨਾ ਪਵੇ, ਗੇਟ ਜਿਵੇਂ ਅੱਜ ਬੰਦ ਕਰਾਏ ਨੇ, ਚਾਹੇ ਐਵੇਂ ਬੰਦ ਕਰਾਉਣੇ ਪੈਣਗੇ।
ਹੁਣ ਤੁਹਾਡਾ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਥੀਏਟਰ ਦੇ ਬਾਹਰ ਆ ਕੇ, ਅੱਜ ਦਾ ਸਟੈਂਡ ਕੀ ਹੈ? ਅੱਜ ਫਿਲਮ ਜਦ ਤੱਕ ਹਟਾਈ ਨਹੀਂ ਜਾਂਦੀ ਉਦੋਂ ਤੱਕ ਵਿਰੋਧ ਕਰੋ?
ਜਦ ਤੱਕ ਇਹ ਬੰਦ ਨਹੀਂ ਕਰਦੇ ਜਾਂ ਕੋਈ ਸਾਡੇ ਕੋਲ ਮਤਲਬ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਉਂਦਾ, ਮੰਗ ਪੱਤਰ ਸਾਡੇ ਤੋਂ ਨਹੀਂ ਲੈਂਦਾ, ਅਸੀਂ ਐਂ ਆਪਣਾ ਜਿਹੜਾ ਅੰਦੋਲਨ ਜਾਰੀ ਰੱਖਾਂਗੇ।
ਕਿਸਾਨ ਵੀਰ ਲਗਾਤਾਰ ਪ੍ਰਦਰਸ਼ਨ ਕਰਦੇ ਆ ਰਹੇ ਨੇ, ਬਰੂਹਾਂ ਦੇ ਉੱਪਰ ਲੜਦੇ ਆ ਰਹੇ ਨੇ ਤੇ ਇਹਨਾਂ ਵੱਲੋਂ ਕੋਈ ਵੀ ਕੋਈ ਐਸਾ ਮੈਸੇਜ ਵੀ ਨਹੀਂ ਦਿੱਤਾ ਜਾ ਰਿਹਾ ਕਿ ਅਸੀਂ ਬਾਰ-ਬਾਰ ਕਈ ਵਿੱਚ ਸਿਤਾਰੇ ਨੇ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਹੈ, ਪਰ ਖੁੱਲ੍ਹ ਕੇ ਕੋਈ ਸਾਹਮਣੇ ਨਹੀਂ ਆ ਰਿਹਾ।
ਖੁੱਲ੍ਹ ਕੇ ਕਿਵੇਂ ਸਾਬਤ ਆ ਜਾਣਗੇ ਜਦੋਂ ਉਹਦੇ ਕੰਟਰੈਕਟ ਹੋਏ ਹੋਏ ਨੇ? ਹੁਣ ਜਿਹੜਾ ਬਈ ਬੰਦਾ, ਉਹਨੂੰ ਜੇ 10,000 ਰੁਪਇਆ ਮਿਲਦਾ ਜਾਂ ਆਪਣਾ ਲੱਖ ਰੁਪਇਆ, 2 ਲੱਖ ਰੁਪਇਆ, ਜੇ ਉਹ ਬੰਦਾ ਛੱਡ ਨਹੀਂ ਸਕਦਾ, ਉਹ ਕਾਹਦਾ ਪੰਜਾਬ ਦਾ? ਚਾਹੇ ਫੋਟੋ ਪਾਉਣ ਨੂੰ ਤਾਂ ਕੋਈ ਫਰਕ ਨਹੀਂ ਹੈਗਾ। ਕੰਟਰੈਕਟ ਨੇ, ਟੁੱਟ ਜਾਂਦੇ ਨੇ, ਪੈਸੇ ਜਾਣਗੇ, ਉਹ ਤੋਂ ਬਾਅਦ ਤੋਂ ਕੁਝ ਹੋ ਨਹੀਂ ਸਕਦਾ। ਜੇ ਕੰਟਰੈਕਟ ਤੋੜਨਗੇ ਉਹਨਾਂ ਨੂੰ, ਜੇ ਕੋਈ ਹੋਰ ਕੰਮ ਕਰਨਗੇ, ਉਹਨਾਂ ਨੂੰ ਅਸੀਂ ਸਾਰਾ ਪੰਜਾਬ ਉਹਨਾਂ ਦਾ ਸਾਥ ਦਊਗਾ। ਪਰ ਉਹ ਕੰਟਰੈਕਟ ਕਿਉਂ ਨਹੀਂ ਤੋੜ ਰਹੇ? ਮੈਨੂੰ ਤਾਂ ਅੱਜ ਤੱਕ ਆਹ ਨਹੀਂ ਸਮਝ ਆਈ।
ਹੁਣ ਫਿਲਮ ਬਾਹਰ ਦਰਸ਼ਕ ਨਿਕਲ ਰਹੇ ਨੇ, ਉਹਨਾਂ ਦਾ ਵੀ ਵਿਰੋਧ ਕੀਤਾ ਜਾਏਗਾ ਜਾਂ ਕਿਸ ਤਰ੍ਹਾਂ ਫਿਲਮ ਦਾ ਹੀ ਇਕੱਲਾ ਕੀਤਾ ਜਾਏਗਾ?
ਉਹਨਾਂ ਦਾ ਵਿਰੋਧ ਤਾਂ ਨਹੀਂ ਕਰਦੇ, ਪਰ ਉਹਨਾਂ ਨੂੰ ਲਾਲਤਾਂ ਪਾਵਾਂਗੇ ਅਸੀਂ ਖੜ ਕੇ ਸਾਰੇ। ਸਾਡੇ ਉੱਧਰ ਭਾਈ ਵੀ ਚਲੇ ਗਏ, ਇੱਧਰ ਵੀ ਆ, ਜਿੰਨੀਆਂ ਸਾਡੇ ਤੋਂ ਲਾਲਤਾਂ ਪਈਆਂ ਉਨੀਆਂ ਲਾਲਤਾਂ ਪਾਵਾਂਗੇ ਕਿ ਪੰਜਾਬ ਦਾ ਖਾ ਕੇ ਤੁਸੀਂ ਇਹੋ ਜਿਹੇ ਗੱਦਾਰਾਂ ਦੀਆਂ ਫਿਲਮਾਂ ਦੇਖਣ ਜਾ ਰਹੇ ਹੋ।
ਤਾਂ ਭਾਈ ਤੁਸੀਂ ਵੀ ਪਹੁੰਚੇ ਹੋਏ ਹੋ ਇੱਥੇ ਕਿਸਾਨਾਂ ਦੇ ਨਾਲ, ਕਿਸ ਤਰ੍ਹਾਂ ਦਾ ਵਿਰੋਧ ਜ਼ਾਹਿਰ ਕੀਤਾ ਜਾ ਰਿਹਾ, ਕਿਉਂਕਿ ਫਿਲਮ ਤੇ ਅਜੇ ਅੱਜ ਲੱਗੀ ਹੈ ਅਜੇ ਤੇ?
ਜਿਹੜੇ ਜਿਹੜੇ ਵੀ ਆਰਟਿਸਟ ਨੇ ਜੀ, ਜਿਨ੍ਹਾਂ ਜਿਨ੍ਹਾਂ ਨੇ ਕਿਸਾਨਾਂ ਦੇ ਵਿਰੁੱਧ ਬੋਲਿਆ, ਦੇਖੋ ਜਿਹੜੇ ਆਰਟਿਸਟ ਨੇ ਪੰਜਾਬ 'ਚ ਫਿਲਮਾਂ ਬਣਾ ਕੇ ਪੰਜਾਬ ਤੋਂ ਇੰਨਾ ਪੈਸਾ ਕਮਾਇਆ, ਜਿਹੜੇ ਕਿਸਾਨਾਂ ਦੇ ਵਿਰੁੱਧ ਬੋਲੇ ਨੇ, ਅਸੀਂ ਉਹਨਾਂ ਦਾ ਸਾਰਿਆਂ ਦਾ ਵੱਧ ਤੋਂ ਵੱਧ ਵਿਰੋਧ ਕਰਾਂਗੇ। ਉਹਨਾਂ ਦੀ ਫਿਲਮ ਨਹੀਂ ਲੱਗਣ ਦਿੰਦੇ ਜਿਹੜੇ ਨੇ ਕਿਸਾਨਾਂ ਦੇ ਵਿਰੁੱਧ ਬੋਲਿਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸੋ ਤੁਸੀਂ ਦੇਖਿਆ ਕਿ ਜਿਹੜੇ ਹੈਗੇ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ ਜਿਹੜੇ ਹੈਗੇ ਨੇ ਨੌਜਵਾਨ, ਉਹ ਫਿਲਮ ਦਾ ਵਿਰੋਧ ਕਰਦੇ ਹੋਏ ਨਜ਼ਰ ਆਏ ਨੇ। ਪੁਲਿਸ ਜਿਹੜੀ ਹੈਗੀ ਹੈ ਇੱਥੇ ਮੌਜੂਦ ਹੈ, ਉਹਨਾਂ ਨੇ ਸਿਕਿਉਰਿਟੀ ਦਾ ਸਾਰਾ ਇੰਤਜ਼ਾਮ ਕੀਤਾ ਹੋਇਆ ਕਿ ਜਿਹੜੇ ਥੀਏਟਰ ਦੇ ਅੰਦਰ ਨਾ ਵੜਨ ਦਿੱਤਾ ਜਾਏ। ਤੁਸੀਂ ਦੇਖ ਰਹੇ ਹੋ ਕਿ ਜਿਹੜੇ ਫਿਲਮ ਦੇਖਦੇ ਹੋਏ ਬਾਹਰ ਨਿਕਲ ਰਹੇ ਨੇ ਨੌਜਵਾਨ ਜਿਹੜੇ ਹੈਗੇ ਨੇ ਫਿਲਮ ਦੇਖਣ ਵਾਸਤੇ ਬੈਲ ਬੋਟਮ ਆਏ ਸੀ Akshay Kumar ਦੀ, ਉਹਨਾਂ ਦਾ ਵਿਰੋਧ ਵੀ ਕੀਤਾ ਜਾਏਗਾ, ਨਾਅਰੇਬਾਜ਼ੀ ਕੀਤੀ ਜਾਏਗੀ ਕਿ ਜਿਹੜੇ ਹੈਗੇ ਕਿ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਤੇ ਜਿਹੜੀ ਫਿਲਮ ਹੈ ਉਹ ਅਸੀਂ ਨਹੀਂ ਦੇਖਣ ਦਿੱਤੀ ਜਾਏਗੀ। ਗੱਲਬਾਤ ਮੈਮ, ਤੁਸੀਂ ਬੈਲ ਬੋਟਮ ਦੇਖਣ ਆਏ ਸੀ, ਕਿਸ ਤਰ੍ਹਾਂ ਦੀ ਫਿਲਮ, ਕਿ ਵਿਰੋਧ ਵੀ ਹੋ ਰਿਹਾ ਕਿਸਾਨਾਂ ਵੱਲੋਂ?
ਮੂਵੀ ਤਾਂ ਅੱਛੀ ਸੀਗੀ, ਬਟ ਵਿਰੋਧ ਵੀ ਠੀਕ ਹੈ, ਦੋਨੋਂ 50-50 ਨੇਗੇ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨੌਜਵਾਨ ਦੇਖਣ ਆਏ ਨੇ ਫਿਲਮ, ਉਹਨਾਂ ਨੂੰ ਚਾਹੀਦਾ ਕਿ ਕਿਸਾਨਾਂ ਦੇ ਨਾਲ ਖੜਨ, ਗਲਤ ਕੰਮ ਕਰਨ ਆਏ ਨੇ ਇੱਥੇ।
ਨਹੀਂ, ਗਲਤ ਤਾਂ ਨਹੀਂ, ਸਾਨੂੰ ਕਿਹੜਾ ਆਈਡੀਆ ਸੀ ਸਰ ਫਿਰ।
ਤੇ Akshay Kumar ਦਾ ਲਗਾਤਾਰ ਵਿਰੋਧ ਹੋ ਰਿਹਾ ਹੈ, ਲੱਗਦਾ ਨਹੀਂ ਕਿ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ?
ਕਿਸਾਨਾਂ ਦੇ ਨਾਲ ਖੜਨਾ ਤਾਂ ਚਾਹੀਦਾ, ਮੇਰੇ ਡੈਡੀ ਵੀ ਤਾਂ ਫਾਰਮਰ ਨੇ, ਅਸੀਂ ਵੀ ਨਾਲ ਖੜ੍ਹੇ ਹਾਂ, ਬਟ ਫਿਲਮ ਨੂੰ ਐਵੇਂ ਦੇਖਣ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਮਤਲਬ ਕਿ ਤੁਸੀਂ ਜਾਇਜ਼ ਸਮਝਦੇ ਹੋ ਕਿ ਹਾਂ ਜਿਹੜਾ Akshay Kumar ਹੈ ਸਹੀ ਫਿਲਮ ਬਣਾਈ ਹੈ ਤੇ ਅਸੀਂ ਦੇਖਣਾ ਚਾਹੁੰਦੇ ਹਾਂ, ਪਰ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਆ ਰਿਹਾ।
ਮੂਵੀ ਤਾਂ ਸਹੀ ਸੀ ਸਰ, ਬਹੁਤ ਵਧੀਆ ਮੂਵੀ ਸੀ, ਕਿਸਾਨਾਂ ਦੇ ਹੱਕ 'ਚ ਉਹਨਾਂ ਨੂੰ ਆਉਣਾ ਚਾਹੀਦਾ। ਹਾਂਜੀ।
ਸੋ ਤੁਸੀਂ ਦੇਖਿਆ ਕਿ ਜਿਹੜੇ ਕਿਸਾਨ ਵੀਰ ਨੇ ਉਹ ਫੂਲ ਥੀਏਟਰ ਦੇ ਬਾਹਰ ਬੈਠੇ ਹੋਏ ਨੇ, ਧਰਨਾ ਪ੍ਰਦਰਸ਼ਨ ਲਗਾ ਕੇ ਫਿਲਮ ਦਾ ਜਿਹੜਾ ਹੈ ਬੈਲ ਬੋਟਮ ਉਹਦਾ ਵਿਰੋਧ ਕੀਤਾ ਜਾ ਰਿਹਾ। ਸਾਡੇ ਨਾਲ ਥੀਏਟਰ ਦੇ ਮੈਨੇਜਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਹੁਣ ਕੀ ਕਿਸਾਨ ਵੀਰਾਂ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਹੁਣ ਕੀ ਰਿਐਕਸ਼ਨ ਹੈ ਤੁਹਾਡੇ ਵੱਲੋਂ ਕਿ ਫਿਲਮ ਹਟਾਈ ਜਾਏਗੀ, ਕਿਸ ਤਰ੍ਹਾਂ ਕੀਤਾ ਜਾਏਗਾ?
ਦੇਖੋ, ਇਹਨਾਂ ਦਾ ਮੰਗ ਪੱਤਰ ਸਾਨੇ ਲੈ ਲਿਆ, ਉਸ ਤੇ ਵਿਚਾਰ ਕਰਾਂਗੇ। ਵਿਚਾਰ ਵੀ ਇਸ ਹਿਸਾਬ ਨਾਲ ਕਰਾਂਗੇ ਕਿ ਕੋਈ ਮਿਸਹੈਪਨਿੰਗ ਨਾ ਹੋ, ਕੋਈ ਵਾਇਲੈਂਸ ਨਾ ਹੋ। ਉਹਦੇ ਹਿਸਾਬ ਨਾਲ ਅਸੀਂ ਦੇਖਦੇ ਹਾਂ। ਅਸੀਂ ਮਤਲਬ ਇਕੱਲੇ ਨਹੀਂ ਇਸ ਨੂੰ ਫਿਲਮ ਨੂੰ ਉਤਾਰ ਸਕਦੇ, ਕੁਛ ਹੋਰ ਸਾਡੇ ਸੀਨੀਅਰ ਨੇ, ਪ੍ਰੋਡਿਊਸਰ ਹੈ, ਡਾਇਰੈਕਟਰ ਹੈ, ਡਿਸਟ੍ਰੀਬਿਊਟਰਸ ਹੈ, ਉਹਨਾਂ ਦੇ ਨਾਲ ਮੀਟਿੰਗ ਹੋ ਰਹੀ ਹੈ, ਡਿਸਕਸ ਹੋ ਰਹੀ ਹੈ ਅਤੇ ਉਹ ਹਿਸਾਬ ਨਾਲ ਕਰਾਂਗੇ। ਅਸੀਂ ਕਿਸਾਨਾਂ ਦੇ ਨਾਲ ਹਾਂ, ਅਸੀਂ ਇਹਨਾਂ ਤੋਂ ਵੱਖਰੇ ਨਹੀਂ ਹੈ, ਇਹਨਾਂ ਦੇ ਨਾਲ ਖੜ੍ਹੇ ਹਾਂ, ਇਹਨਾਂ ਦੇ ਹੱਕ 'ਚ ਹੀ ਫੈਸਲਾ ਕਰਾਂਗੇ, ਇਸ ਤੋਂ ਬਾਹਰ ਨਹੀਂ ਜਾਂਦੇ ਅਸੀਂ।
ਅੰਦਾਜ਼ਨ ਕਿੰਨਾ ਕੁ ਸਮਾਂ ਲੱਗੇਗਾ? ਇੱਕ ਦਿਨ, 2 ਦਿਨ, ਕਿੰਨਾ ਕੁ ਲੱਗ ਸਕਦਾ ਹੈ ਜਾਂ ਥੋੜ੍ਹੀ ਦੇਰ ਤੱਕ ਇਹ ਉਤਾਰ ਦਿੱਤੀ ਜਾਏਗੀ?
ਹੋ ਜਾਵੇ ਤਾਂ 15-20 ਮਿੰਟ 'ਚ ਹੋ ਸਕਦਾ, ਨਹੀਂ ਤਾਂ 2 ਦਿਨ ਲੱਗ ਸਕਦੇ ਆ।
ਹੁਣ ਆਸ਼ਵਾਸਨ ਤੁਸੀਂ ਹੁਣ 2 ਦਿਨ ਦਾ ਲੈ ਕੇ ਚੱਲੋਗੇ ਇਹਨਾਂ ਦੇ ਨਾਲ?
ਹਾਲੇ ਤਾਂ ਫਿਲਹਾਲ ਉਹਨਾਂ ਤੋਂ ਮੰਗ ਪੱਤਰ ਲਿੱਤਾ, ਉਹਨਾਂ ਨੂੰ ਹਜੇ ਅੱਧੇ ਘੰਟੇ ਦਾ ਟਾਈਮ ਦਿੱਤਾ ਕਿ ਅਸੀਂ ਵਿਚਾਰ ਕਰ ਰਹੇ ਹਾਂ ਅਤੇ ਟੈਲੀਫੋਨ 'ਤੇ ਗੱਲਾਂ, ਕੋਈ ਫੈਸਲਾ ਲੈ ਕੇ ਫਿਰ ਅਸੀਂ ਦੱਸਦੇ।
ਸੋ ਤੁਸੀਂ ਦੇਖਿਆ ਕਿ ਮੈਨੇਜਰ ਨਾਲ ਗੱਲਬਾਤ ਹੋਈ ਹੈ ਕਿ ਹੁਣ ਇਹਨਾਂ ਦਾ ਕਹਿਣਾ ਕਿ ਅਸੀਂ ਦੇਖ ਸਮਾਂ ਲੈ ਰਹੇ ਹਾਂ ਕਿ ਕਿੰਨਾ ਸਮਾਂ ਲੱਗਦਾ, ਉਹ ਦੇਖਣਾ ਹੋਏਗਾ ਕਿ ਕਿੰਨੇ ਸਮੇਂ ਦੇ ਵਿੱਚ ਇਹ ਫਿਲਮ ਹਟਾ ਦਿੱਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਕਿ ਜਿਹੜਾ Akshay Kumar ਦੀ ਫਿਲਮ ਦਾ ਵਿਰੋਧ ਹੁੰਦੇ, ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਉਹਨਾਂ ਦਾ ਵਿਰੋਧ ਹੋ ਰਿਹਾ। ਲੋਕ ਜਿਹੜੇ ਹੈਗੇ ਨੇ ਫਿਲਮ ਦੇਖਦੇ ਹੋਏ ਬਾਹਰ ਨਿਕਲਦੇ ਹੋਏ ਨੇ, ਪਰ ਕਿਸਾਨ ਜਿਹੜੇ ਵੀਰ ਨੇ ਉਹ ਇਹ ਫਿਲਮ ਦਾ ਵਿਰੋਧ ਕਰਦੇ ਹੋਏ ਤੇ ਲੋਕਾਂ ਨੂੰ ਵੀ ਲਾਹਨਤਾਂ ਪਾ ਰਹੇ ਨੇ ਕਿ ਕਿਉਂ ਫਿਲਮ ਦੇਖਣ ਵਾਸਤੇ ਇੱਥੇ ਆਏ ਨੇ, ਜਦਕਿ ਕਿਸਾਨਾਂ ਦੇ ਨਾਲ ਇਹ ਜਿਹੜਾ ਹੀਰੋ ਹੈ ਨਹੀਂ ਖੜਦਾਗਾ। ਪਰ ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਗੱਡੀਆਂ ਬਾਹਰ ਨਿਕਲ ਰਹੀਆਂ, ਪਰ ਕਿਸਾਨ ਵੀਰ ਨੇ ਜਿਹੜਾ ਹੈਗਾ ਇਹਨਾਂ ਦਾ ਲਗਾਤਾਰ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਫਿਲਮ ਜਿਹੜੀ ਬੈਲ ਬਾਟਮ ਹੈ ਉਸ ਦਾ ਲਗਾਤਾਰ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਅੱਜ ਹੀ ਫਿਲਮ ਲੱਗੀ ਸੀ ਤੇ Akshay Kumar ਦੀ ਫਿਲਮ ਤੇ ਉਹਦਾ ਅੱਜ ਵਿਰੋਧ ਸ਼ੁਰੂ ਹੋ ਚੁੱਕਿਆ ਹੈ। ਪਟਿਆਲਾ ਤੋਂ ਕੈਮਰਾਮੈਨ ਸ਼ੁਭਮ ਦੇ ਨਾਲ ਕੁਲਵਿੰਦਰ ਕੁਮਨ ਦੀ ਰਿਪੋਰਟ।